ਦੋਸਤੋ, ਮਾਂ ਖੇਡ kabaddi ਵਿੱਚ ਵੱਡੇ ਤੋਂ ਵੱਡੇ ਖਿਡਾਰੀ ਹੋਏ ਨੇ, ਪਰ ਉਹਨਾਂ ਵਿੱਚੋਂ ਇੱਕ ਖਿਡਾਰੀ ਸੀ bittu dugal। Bittu Dugal ਨੂੰ ਕੌਣ ਨਹੀਂ ਜਾਣਦਾ? ਇੱਕ ਟਾਈਮ ਸੀ ਜਦੋਂ ਦੁਨੀਆ ਤੇ bittu dugal bittu dugal ਹੁੰਦੀ ਸੀ। Bittu Dugal ਦੀ ਪਪੂਲੈਰਿਟੀ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਵੀ ਉਸ ਟਾਈਮ ਜਦੋਂ ਵੀ ਕਿਸੇ ਮੈਚ ਦੇ ਵਿੱਚ ਸਭ ਤੋਂ ਵੱਧ ਜੱਫੇ ਲੱਗਦੇ ਸੀ ਤਾਂ ਉਹ ਸਿਰਫ bittu dugal ਹੀ ਲਾਉਂਦਾ ਸੀਗਾ। Shilu ਬਹੂ ਅਕਬਰਪੁਰ ਬਾਰੇ ਤੁਸੀਂ ਜਾਣਦੇ ਹੋਣੇ। Shilu ਬਹੂ ਅਕਬਰਪੁਰ ਵੀ ਬਹੁਤ ਵੱਡਾ ਫੈਨ ਹੈ ਜੀ bittu dugal ਦਾ। ਕਈ ਵਾਰ bittu dugal ਬਾਰੇ Shilu ਨੇ ਕਿਹਾ ਕਿ ਮੈਨੂੰ ਇੱਕੋ ਖਿਡਾਰੀ ਹੈ ਜਿਹੜਾ ਪੰਜਾਬ ਦਾ ਉਹ ਪਸੰਦ ਹੈ, ਉਹ ਹੈ ਜੀ bittu dugal। Bittu Dugal ਨੇ kabaddi ਜਗਤ ਵਿੱਚ ਇੱਕ ਰਿਕਾਰਡ ਬਣਾਇਆ ਸੀ ਕਿ ਇੱਕ ਹੀ ਮੈਚ ਦੇ ਵਿੱਚ 12 ਜੱਫੇ ਲਾਏ ਸੀਗੇ ਤੇ ਉਹ ਰਿਕਾਰਡ ਦੁਬਾਰੇ ਜਿਹੜਾ Shilu ਨੇ ਤੋੜਿਆ ਸੀ 14 ਜੱਫੇ ਲਾ ਕੇ। ਕਹਿੰਦੇ kabaddi ਦੁਨੀਆ ਖੇਡਦੀ ਆ, ਪਰ ਜਿੰਨੀ ਫੁਰਤੀ ਤੇ ਹੁਸ਼ਿਆਰੀ bittu dugal ਦੇ ਸਰੀਰ ਵਿੱਚ ਸੀ, ਓਨੀ ਕਿਸੇ ਵੀ ਖਿਡਾਰੀ ਦੇ ਸਰੀਰ ਵਿੱਚ ਫੁਰਤੀ ਹਾਲੇ ਤੱਕ ਪੈਦਾ ਨਹੀਂ ਹੋਈ। ਤਾਂ ਗੱਲ ਕਰਦੇ ਹਾਂ ਦੋਸਤੋ bittu dugal ਦੀ। Bittu Dugal ਦਾ ਜਨਮ 1983 ਦੇ ਵਿੱਚ ਹੋਇਆ ਸੀਗਾ। Bittu Dugal ਛੋਟੇ ਹੁੰਦੇ ਹੀ ਜਿਹੜਾ kabaddi ਦਾ ਸ਼ੌਂਕ ਰੱਖਦਾ ਸੀ। Bittu Dugal ਨੇ ਕੋਈ ਵੀ ਅਜਿਹਾ ਖੇਡ ਮੇਲਾ ਨਹੀਂ ਸੀ ਤੇ ਕੋਈ ਵੀ ਅਜਿਹਾ ਰੇਡਰ ਨਹੀਂ ਸੀ ਜਿਸ ਨੂੰ bittu dugal ਨੇ ਨਾ ਡੱਕਿਆ ਹੋਵੇ ਤੇ ਨਾ ਹੀ ਅਜਿਹਾ ਕੋਈ ਕੱਪ ਸੀ ਜਿਹੜਾ bittu dugal ਨੇ ਨਾ ਜਿੱਤਿਆ ਹੋਵੇ। 2007 ਦੇ ਵਿੱਚ ਕੈਨੇਡਾ ਦੇ ਵਿੱਚ bittu dugal ਜਿਹੜਾ ਬੈਸਟ ਜਾਫੀ ਵੀ ਰਿਹਾ ਸੀ ਤੇ ਉਸ ਦੇ ਨਾਲ ਜਿਹੜਾ ਰੇਡਰ ਸੀ ਬੈਸਟ ਉਹ ਸੀ ਗੁਰਜੀਤ ਤੂਤ। ਜੇਕਰ ਆਪਾਂ ਗੱਲ ਕਰੀਏ ਵੀ bittu dugal ਦਾ ਵਿਆਹ ਕਦੋਂ ਹੋਇਆ ਸੀ ਤਾਂ 2013 ਦੇ ਵਿੱਚ bittu dugal ਦਾ ਜਿਹੜਾ ਵਿਆਹ ਹੋਇਆ ਸੀਗਾ। Bittu Dugal ਦਾ ਜਨਮ 1983 ਦੇ ਵਿੱਚ ਹੋਇਆ ਤੇ ਸਿਰਫ 30 ਸਾਲ ਦੀ ਉਮਰ ਦੇ ਵਿੱਚ bittu dugal ਦਾ ਵਿਆਹ ਹੋਇਆ ਤੇ 2019 ਦੇ ਵਿੱਚ bittu Dugal ਦੀ ਜਿਹੜੀ ਡੈਥ ਹੋ ਗਈ ਸੀ। ਦੋਸਤੋ, bittu Dugal ਦੇ ਸਿਰ ਦੀ ਜਿਹੜੀ ਨਾੜੀ ਸੀ ਉਹ ਬਲੌਕ ਹੋ ਗਈ ਸੀ। ਕਾਫੀ ਸਮਾਂ bittu Dugal ਦਾ ਜਿਹੜਾ ਹਸਪੀਟਲ ਦੇ ਵਿੱਚ ਇਲਾਜ ਚੱਲਿਆ, ਪਰ bittu Dugal ਨੂੰ ਜਿਹੜਾ ਬਚਾਇਆ ਨਹੀਂ ਜਾ ਸਕਿਆ। ਦਿਮਾਗ ਦੀ ਨਾੜੀ ਜਿਹੜੀ ਫੇਲ ਹੋ ਗਈ ਸੀ, ਬਲੌਕ ਹੋ ਗਈ ਸੀ। ਉਸ ਤੋਂ ਬਾਅਦ ਜਿਹੜਾ bittu Dugal ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਦੋਸਤੋ, kabaddi ਦੇ ਵਿੱਚ bittu Dugal ਨੂੰ ਲੈਜੈਂਡ ਕਿਹਾ ਜਾਂਦਾ ਤੇ ਬਹੁਤ ਵੱਡੇ ਰਿਕਾਰਡ ਜਿਹੜੇ kabaddi ਜਗਤ ਦੇ ਵਿੱਚ bittu Dugal ਨੇ ਬਣਾਏ ਨੇ ਤੇ ਤੁਸੀਂ ਕਿਤੇ ਵੀ ਜਿਹੜਾ ਖੇਡ ਮੇਲਾ ਵੇਖਦੇ ਹੋ ਤਾਂ bittu Dugal ਦੀ ਉੱਥੇ ਗੱਲ ਜਿਹੜੀ ਜ਼ਰੂਰ ਹੁੰਦੀ ਆ। ਹੋਵੇ ਵੀ ਕਿਉਂ ਨਾ, bittu Dugal ਦੁਨੀਆ ਦਾ ਬਹੁਤ ਜ਼ਿਆਦਾ ਬੈਸਟ ਜਾਫੀ ਸੀ। ਦੋਸਤੋ, 2005-6 ਤੋਂ ਲੈ ਕੇ 2014-15 ਤੱਕ bittu Dugal ਦੀ ਪੂਰੀ ਤੂਤੀ ਬੋਲਦੀ ਸੀਗੀ। ਜਦੋਂ ਬਾਦਲ ਨੇ kabaddi ਕੱਪ ਕਰਵਾਏ ਤਾਂ ਉਸ ਵੇਲੇ ਵੀ ਜਿਹੜਾ bittu Dugal ਨੇ ਸਾਰੇ ਵਰਲਡ ਕੱਪ ਖੇਡੇ ਸੀ ਤੇ ਉਸ ਤੋਂ ਬਾਅਦ ਜਿਹੜਾ bittu Dugal ਦਾ ਨਾਮ ਹੋਰ ਵੀ ਵੱਡਾ ਹੋ ਗਿਆ ਸੀ। ਤੇ ਹੁਣ Shilu ਬਹੂ ਅਕਬਰਪੁਰ ਬਾਰੇ ਵੀ ਤੁਸੀਂ ਜਾਣਦੇ ਹੋਣੇ। Bittu Dugal ਜਿਹੜਾ Shilu ਦਾ ਵੀ ਫੇਵਰੇਟ ਖਿਡਾਰੀ ਆ। ਅਕਸਰ ਕਈ ਇੰਟਰਵਿਊਆਂ ਦੇ ਵਿੱਚ Shilu ਕਹਿੰਦਾ ਰਹਿੰਦਾ ਕਿ ਮੈਂ bittu Dugal ਦੇ ਵਰਗਾ ਬਣਨਾ ਚਾਹੁੰਦਾ ਗਾ। ਤਾਂ ਇਹ ਸੀ ਦੋਸਤੋ bittu Dugal ਦੀ biography. ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ, ਕੀ ਤੁਸੀਂ ਵੀ ਫੈਨ ਹੋ bittu Dugal ਦੇ? ਤਾਂ ਕਮੈਂਟ ਕਰਕੇ ਜਰੂਰ ਦੱਸਿਓ।